ਮਹਾਰਾਜ, SHIMMER SILK ਦੇ ਉੱਪਰ ਡਿਜ਼ਾਈਨ ਹੈ, ਕੀ ਬਾਤ ਹੈ। 1595 ਦਾ ਸੂਟ ਹੈ, 695 ਮਹਾਰਾਜ। ਮਹਾਰਾਜ, ਸੁਪਰ ਹਿੱਟ ਆਰਟੀਕਲ ਜੇ, ਵਿਸਕੋਸ ਧਾਗੇ ਦੇ ਉੱਪਰ ਸੂਟ ਤਿਆਰ ਹੈ ਜੇ। ਡਿਜ਼ਾਈਨ ਚੈੱਕ ਕਰ ਲਓ ਨੈਕ ਦਾ, ਫਰੰਟ ਘੇਰਾ ਚੈੱਕ ਕਰਾ ਦੇ। ਕੰਟਰਾਸਟ ਮਜੰਟਾ ਕਲਰ ਦੀ ਬਾਟਮ, ਉੱਤੇ ਪੈਚ ਦਾ ਕੰਮ ਕੱਟ ਕੇ ਬੁਟੀਕ ਸਟਾਈਲ ਵਰਕ ਹੋਇਆ ਜੇ ਤੇ ਨਾਲ ਦੁਪੱਟਾ ਮਸਲੀਨ ਦਾ। ਫਸਟ ਕੰਟਰਾਸਟ ਹੈ ਮਸਟਰਡ ਦੇ ਨਾਲ ਮਜੰਟਾ ਕਲਰ ਦਾ, ਚੈੱਕ ਕਰ ਲਓ। ਰੇਟ 695 ਜੇ। ਫਸਟ ਫੈਬਰਿਕ ਹੈਗਾ ਜੇ ਮਸਲੀਨ, ਸੈਕੰਡ ਫੈਬਰਿਕ ਹੈਗਾ ਜੇ ਮਹਾਰਾਜ ਸ਼ਿਮਰ ਮਸਲੀਨ। ਚੈੱਕ ਕਰਾ ਦੇ, ਨੈਕ ਤੇ ਗ੍ਰੇ ਕਲਰ ਦੇ ਧਾਗੇ ਕਿੰਨੇ ਇੰਗਲਿਸ਼ ਲੱਗੇ ਜੇ। ਫਰੰਟ ਘੇਰਾ ਚੈੱਕ ਕਰਾ ਦੇ, ਓਕੇ ਦੀ ਰਿਪੋਰਟ। ਬਾਟਮ ਕਿਆ ਬਾਤ, ਉੱਤੇ patch boutique style pant palazzo ਦਾ ਹੋਣਾ ਜੇ। ਨਾਲ ਸ਼ਿਮਰ ਮਸਲੀਨ ਦਾ ਹੀ ਦੁਪੱਟਾ ਹੋਣਾ ਜੇ, ਫੈਬਰਿਕ ਸ਼ਿਮਰ ਮਸਲੀਨ। ਕਿਆ ਬਾਤ, ਕੰਟਰਾਸਟ ਆਫ ਵਾਈਟ ਕਰੀਮ ਦੇ ਨਾਲ ਮਹਿੰਦੀ ਕਲਰ ਦਾ ਕੰਟਰਾਸਟ। ਥਰਡ ਕੰਟਰਾਸਟ ਆ ਰਸਟ ਦੇ ਨਾਲ ਆਫ ਵਾਈਟ ਕਰੀਮ ਕਲਰ ਦਾ। ਚੈੱਕ ਕਰੋ ਡਿਜ਼ਾਈਨ ਕਿੰਨਾ ਸੋਹਣਾ ਜੇ। ਦੁਪੱਟਾ ਪਿਓਰ ਸ਼ਿਮਰ ਮਸਲੀਨ ਦਾ। ਸੁਪਰ ਹਿੱਟ ਆਰਟੀਕਲ, 1595 ਵਾਲਾ ਸੂਟ 695। ਪਰਪਲ ਕਲਰ ਦਾ ਕੰਟਰਾਸਟ, ਵਿਸਕੋਸ ਧਾਗੇ ਨਾਲ ਵਰਕ ਦੀ ਕੰਮ ਦੀ ਸਫਾਈ ਚੈੱਕ ਕਰ ਲਓ। ਫਰੰਟ ਘੇਰਾ ਚੈੱਕ ਕਰਾ ਦੇ। ਪਿੰਕ ਕਲਰ ਦੀ ਬਾਟਮ ਲੱਗੀ ਜੇ ਕੰਟਰਾਸਟ ਪਰਪਲ ਦੇ ਨਾਲ, ਦੁਪੱਟਾ ਵੀ ਇਹਦੇ ਨਾਲ ਹੈਗਾ ਜੇ ਸ਼ਿਮਰ ਮਸਲੀਨ ਦਾ। 1595 ਵਾਲਾ ਸੂਟ ਹੈ 695, ਲੋਹੜੀ ਸਪੈਸ਼ਲ ਧਮਾਕਾ। ਬੜਾ ਸੂਟ ਵੀ ਉਹਨੂੰ ਮਿਲਣਾ ਜਿੰਨੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕੀਤਾ, ਸੋਹਣੇ ਸੋਹਣੇ ਕਮੈਂਟ ਕੀਤੇ। ਵਿਦਆਊਟ ਸ਼ੇਅਰ ਸੂਟ ਇਹ ਨਹੀਂ ਮਿਲਣਾ ਜੇ ਮਹਾਰਾਜ।